ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਝੋਟੀ ਨੇ ਵੀਰੇ ਦੂਜੇ ਸੂਏ ਸੂਣਾ ਵਾ ਤੇ ਪਹਿਲੇ ਸੂਏ ਮਾਲਕ ਦੱਸਦੇ ਆ ਵੀ ਦਸ ਕਿੱਲੋ ਦੁੱਧ ਇਹਨੇ ਦਿੱਤਾ ਵਾ। ਦੂਜੇ ਸੂਏ ਸੂਣਾ ਵੀਰੇ ਹੁਣ, ਅਜੇ ਹਫਤਾ ਦਸ ਦਿਨ ਬਾਕੀ ਆ ਇਹਦਾ ਸੂਣ ਦੇ ਵਿੱਚ। ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕਾਂ ਵੱਲੋਂ ਇਹਦੀ ਡਿਮਾਂਡ ਰੱਖੀ ਗਈ ਆ ਤੇ ਦੇ ਦੇਣਗੇ ਬਾਕੀ ਹਿਸਾਬ ਦੇ ਨਾਲ। ਬਹੁਤ ਵਧੀਆ ਝੋਟੀ ਆ, ਥਣ ਲੇਵੇ ਵਾਲੀ ਵਧੀਆ ਝੋਟੀ ਆ ਵੀਰੇ। ਜਗਰਾਉਂ ਏਰੀਏ ਦੇ ਵਿੱਚ ਹੀ ਇਹ ਖੜੀ ਆ। ਤੇ ਜਗਰਾਉਂ ਏਰੀਏ ਦੀਆਂ ਹੋਰ ਵੀਰੇ ਪਸ਼ੂਆਂ ਦੀਆਂ ਵੀਡੀਓ ਦੇਖਣ ਲਈ ਆਪਣਾ ਇਹ ਚੈਨਲ ਤੁਸੀਂ ਇਹਦੇ ਨਾਲ ਜੁੜ ਸਕਦੇ ਹੋ, ਪਸ਼ੂ ਖਰੀਦ ਵੇਚ ਏਰੀਆ ਜਗਰਾਉਂ ਲੁਧਿਆਣਾ। ਤੇ ਬਾਕੀ ਹੋਰ ਜਾਣਕਾਰੀ ਲੈਣ ਲਈ ਵੀਰੇ ਆਹ ਮੇਰਾ ਉੱਪਰ ਨੰਬਰ ਦਿੱਤਾ ਹੋਇਆ ਚੁਰਾਸੀ ਤਿੰਨ ਅਠੱਤਰ ਇਕੱਤੀ ਇੱਕ ਬਿਆਲੀ, ਇਹਦੇ ਨਾਲ ਤੁਸੀਂ ਜੁੜ ਸਕਦੇ ਹੋ। ਘਰੇਲੂ ਝੋਟੀ ਆ ਵੀਰੇ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਝੋਟੀ ਆ ਬਾਈ ਹੁਣਾਂ ਦੇ। ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ, ਦੇ ਦਾਂਗੇ ਹਿਸਾਬ ਕਿਤਾਬ ਨਾਲ ਬਾਈ ਹੁਣੀ।